ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਬੇਸਨ ਪਿਆਜ਼ ਦੀ ਸਬਜ਼ੀ ਬਣਾਵਾਂਗੇ। ਆਪਾਂ ਬੇਸਨ ਲਏ 4-5 ਚਮਚੇ, ਛੋਟੇ ਚਮਚੇ। ਆਹ ਜੀ ਆਪਾਂ 5-6 ਲਏ ਆ ਪਿਆਜ਼ ਵੱਡੇ। ਇਹ ਆਪਾਂ ਉਤੋਂ ਛਿਲਕਾ ਲਾਹ ਲਿਆ, ਧੋ ਲਿਆ, ਸੁਕਾ ਲਏ। ਇਹ ਆਪਾਂ ਮਸਾਲੇ ਲਏ ਆ, ਤੁਹਾਨੂੰ ਨਾਲ ਦੀ ਨਾਲ ਦੱਸ ਦਾਂਗੇ। ਇੱਕ ਪਾਵਾਂਗੇ ਜੀ ਵਿੱਚ ਹਰੀ ਮਿਰਚ। ਹੁਣ ਆਪਾਂ ਸਭ ਤੋਂ ਪਹਿਲਾਂ ਕੱਟਾਂਗੇ ਪਿਆਜ਼। ਇਹਨਾਂ ਨੂੰ ਆਪਾਂ ਕੱਟਣਾ ਲੰਬਾਈ ਦੀ ਸ਼ੇਪ ਵਿੱਚ, ਇਸ ਤਰ੍ਹਾਂ ਕਰਕੇ ਨਾ ਆਪਾਂ ਇਹਨੂੰ ਐਂ ਕੱਟ ਲਾਂਗੇ ਇਸ ਤਰ੍ਹਾਂ ਕਰਕੇ, ਤੇ ਇਹਨਾਂ ਦੇ ਲੱਛੇ ਆਪਾਂ ਖਿਲਾਰ ਦਿਆਂਗੇ ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਕਰਕੇ ਆਪਾਂ ਇਸ ਤਰ੍ਹਾਂ ਕਰਕੇ ਇਹਨਾਂ ਦੇ ਆਹ ਲੱਛੇ ਜੇ ਵੱਖਰੇ ਵੱਖਰੇ ਕਰ ਲਾਂਗੇ। ਇਸ ਤਰ੍ਹਾਂ ਕਰਕੇ ਸਾਰੇ ਪਿਆਜ਼ ਐਂ ਕੱਟ ਲਾਂਗੇ ਆਪਾਂ। ਹਾਂਜੀ, ਪਿਆਜ਼ ਆਪਾਂ ਕੱਟ ਲਏ, ਦੇਖੋ ਇਹਨਾਂ ਦੇ ਆਪਾਂ ਲੱਛੇ ਜੇ ਵੱਖਰੇ ਵੱਖਰੇ ਕਰ ਲਏ। ਇੱਧਰ ਆਪਣਾ 2 ਵੱਡੇ ਚਮਚ ਤੇਲ ਰੱਖਿਆ ਹੋਇਆ ਪੈਨ ਦੇ ਵਿੱਚ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਆ ਨਾ ਹਰੀ ਮਿਰਚ ਕੱਟੀ ਹੈ, ਇਹ ਪਾ ਦਿਆਂਗੇ। ਥੋੜ੍ਹੀ ਜਿਹੀ ਆਪਾਂ ਹਿੰਗ ਪਾ ਦਿਆਂਗੇ। ਅੱਧਾ ਚਮਚ ਆਪਣਾ ਸੌਂਫ ਦਾ, ਅੱਧਾ ਚਮਚ ਜੀਰੇ ਦਾ, ਅੱਧਾ ਚਮਚ ਆਪਣਾ ਰਾਈ ਹੈ। ਇੱਧਰ ਜੀ ਧਨੀਆ ਆਪਣਾ ਸਾਬਤ ਨਹੀਂ, ਆਪਾਂ ਕੁੱਟਿਆ, ਕੁੱਟ ਕੇ ਪਾਇਆ। ਬਸ ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਤੜਕ ਲੈਂਦੇ ਹਾਂ। ਅਤੇ ਹੁਣ ਜੀ ਆਪਾਂ ਇਹਦੇ ਵਿੱਚ ਪਾ ਦਿਆਂਗੇ ਪਿਆਜ਼। ਆ ਪਿਆਜ਼ ਪਾ ਦਿਆਂਗੇ। ਹੁਣ ਆਪਾਂ ਇਹਨਾਂ ਨੂੰ ਸੌਫਟ ਹੋਣ ਤੱਕ ਪਕਾਵਾਂਗੇ ਪਿਆਜ਼ ਨੂੰ। ਇਹਦੇ ਵਿੱਚ ਹੀ ਜਿਹੜੇ ਲੱਛੇ ਰਹਿ ਗਏ ਆਪਾਂ ਖੋਲ੍ਹ ਦਿੰਦੇ ਹਾਂ। ਹਾਂਜੀ, ਪਿਆਜ਼ ਸਾਡੇ ਸੌਫਟ ਹੋ ਗਏ। ਹੁਣ ਜੀ ਆਪਾਂ ਇਹ 'ਚ ਪਾਵਾਂਗੇ ਮਸਾਲੇ। ਪਹਿਲਾਂ ਪਾਵਾਂਗੇ ਆਪਾਂ ਅੱਧਾ ਕੁ ਚਮਚ ਨਮਕ ਦਾ ਪਾਵਾਂਗੇ, ਅੱਧਾ ਚਮਚ ਹਲਦੀ ਪਾਊਡਰ ਪਾਵਾਂਗੇ ਅਤੇ ਅੱਧਾ ਹੀ ਚਮਚ ਆਪਾਂ ਕਸ਼ਮੀਰੀ ਮਿਰਚ ਦਾ ਪਾਵਾਂਗੇ। ਆਪਾਂ ਨਾ ਉਹ ਪਹਿਲਾਂ ਤੋਂ ਹੀ ਪਾ ਲਈ ਸੀ ਹਰੀ ਮਿਰਚ ਅਤੇ ਕਸ਼ਮੀਰੀ ਮਿਰਚ ਪਾਵਾਂਗੇ। ਅੱਧਾ ਚਮਚ ਆਪਾਂ ਧਨੀਆ ਪਾਊਡਰ ਪਾਇਆ। ਇੱਕ ਛੋਟਾ ਚਮਚ ਆਪਾਂ ਪਾਵਾਂਗੇ ਜੀ ਮਸਾਲੇ ਦਾ, ਗਰਮ ਮਸਾਲਾ। ਹੁਣ ਆਪਾਂ ਇਹਨੂੰ ਮਿਕਸ ਕਰ ਦਿਆਂਗੇ। ਹੁਣ ਅੱਜ ਆਪਾਂ 2 ਕੁ ਚਮਚੇ ਇਹਦੇ ਵਿੱਚ ਪਾਵਾਂਗੇ ਪਾਣੀ ਦੇ, ਆਪਣਾ ਮਸਾਲਾ ਵਧੀਆ ਭੁੱਜ ਜੂਗਾ।
ਹਾਂਜੀ, ਹੁਣ ਮਸਾਲਾ ਪੱਕ ਗਿਆ ਜਦੋਂ ਆਪਾਂ ਇਹਦੇ ਵਿੱਚ ਫਿਰ ਪਾਵਾਂਗੇ ਨਿੰਬੂ ਦਾ ਜੂਸ। ਹਾਂਜੀ, ਮਸਾਲੇ ਆਪਣੇ ਪੱਕ ਗਏ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਨਿੰਬੂ ਦਾ ਜੂਸ। ਅੱਧੇ ਕੁ ਨਿੰਬੂ ਦਾ ਜੂਸ ਪਾਇਆ ਆਪਾਂ ਇਹਦੇ ਵਿੱਚ। ਹੁਣ ਆਪਾਂ ਇਹਨੂੰ ਵੀ ਵਿੱਚ ਮਿਕਸ ਕਰ ਦਿੰਦੇ ਹਾਂ। 2 ਕੁ ਮਿੰਟ ਚਲਾਵਾਂਗੇ, ਫਿਰ ਆਪਾਂ ਇਹਦੇ ਵਿੱਚ ਪਾਉਣੇ ਜੀ ਬੇਸਣ। ਹੁਣ ਜੀ ਆਪਾਂ ਇਹ 'ਚ ਬੇਸਣ ਪਾ ਦਿਆਂਗੇ। ਹੁਣ ਆਹ ਵਿੱਚ ਮਿਕਸ ਕਰ ਦਈਏ। ਬੇਸਨ ਪਿਆਜ਼ ਦੀ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਹੈ। ਆਪਾਂ 4-5 ਚਮਚ ਲਏ ਸੀ ਬੇਸਣ ਦੇ ਛੋਟੇ, ਤੇ ਵਿੱਚ ਮਿਲਾ ਤੇ ਆਪਾਂ। ਹੁਣ ਆਪਾਂ 3-4 ਮਿੰਟ ਪਕਾਵਾਂਗੇ ਇਹਨੂੰ, ਫਿਰ ਆਪਾਂ ਗੈਸ ਆਫ ਕਰ ਦਾਂਗੇ। ਹਾਂਜੀ, ਬੇਸਣ ਆਪਣਾ ਬਹੁਤ ਵਧੀਆ ਪੱਕ ਗਿਆ। ਜਦੋਂ ਕੱਚਾ ਹੁੰਦਾ ਨਾ, ਉਦੋਂ ਥੱਲੇ ਤਲੇ ਤੇ ਲੱਗ ਜਾਂਦਾ। ਆਹ ਦੇਖੋ, ਹੁਣ ਹੈ ਨੀਗਾ। ਹੁਣ ਬੇਸਣ ਆਪਣਾ ਬਹੁਤ ਵਧੀਆ ਪੱਕ ਗਿਆ ਤੇ ਪਿਆਜ਼ ਦੇ ਵਿੱਚ ਮਿਕਸ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਪਾ ਦਿਆਂਗੇ। ਜੇ ਤੁਹਾਡੇ ਕੋਲ ਧਨੀਆ ਹੈਗਾ, ਹਰਾ ਧਨੀਆ, ਤਾਂ ਹਰਾ ਧਨੀਆ ਪਾਓ, ਬਹੁਤ ਹੀ ਟੇਸਟੀ ਬਣਦਾ। ਮੇਰੇ ਕੋਲ ਹੈ ਨਹੀਂ, ਮੈਂ ਕਸੂਰੀ ਮੇਥੀ ਪਾਈ, ਇਹਦੇ ਨਾਲ ਵੀ ਬਹੁਤ ਵਧੀਆ ਟੇਸਟ ਆ ਜਾਂਦਾ। ਹੁਣ ਜੀ ਗੈਸ ਬੰਦ ਕਰ ਦਿੰਦੇ। ਹੁਣ ਆਪਾਂ ਲੱਛੇ ਪਰੌਂਠੇ ਬਣਾਵਾਂਗੇ। ਹਾਂਜੀ, ਰੋਟੀ ਆਪਾਂ ਵੇਲ ਲਈ ਹੈ ਤੇ ਹੁਣ ਆਪਾਂ ਇਹਦੇ ਉੱਤੇ ਘਿਓ ਲਾ ਲਾਂਗੇ। ਹੁਣ ਆਪਾਂ ਇਹਦੇ ਉੱਤੇ ਸੁੱਕਾ ਆਟਾ ਲਾ ਦਿਆਂਗੇ ਇਸ ਤਰ੍ਹਾਂ ਕਰਕੇ। ਹੁਣ ਜੀ ਇਹਨੂੰ ਚੱਕ ਚੱਕ ਕੇ ਇਸ ਤਰ੍ਹਾਂ ਪਲੇਟਾਂ ਪਾ ਦਿਆਂਗੇ ਇਸ ਤਰ੍ਹਾਂ ਕਰਕੇ। ਬਹੁਤ ਵਧੀਆ ਬਣਦੇ ਲੱਛੇ ਪਰੌਂਠੇ, ਬੇਸਣ ਵਾਲੇ ਪਿਆਜ਼ ਨਾਲ ਬਹੁਤ ਹੀ ਸਵਾਦ ਲੱਗਣਗੇ। ਹੁਣ ਆਪਾਂ ਇਹਨਾਂ ਨੂੰ ਵੇਲ ਲਾਂਗੇ। ਲੱਛੇ ਪਹਿਲਾਂ ਹੀ ਖੁੱਲ੍ਹਣ ਲੱਗ ਗਏ, ਹਜੇ ਤਾਂ ਤਵੇ ਤੇ ਚੜ੍ਹਿਆ ਹੀ ਨਹੀਂਗਾ। ਹਾਂਜੀ, ਇੱਧਰ ਤਵਾ ਆਪਣਾ ਤਪ ਗਿਆ ਤੇ ਉੱਤੇ ਪਾ ਦਿਆਂਗੇ ਆਪਾਂ ਇਹਨੂੰ। ਹੁਣ ਆਪਾਂ ਇਹਨੂੰ ਸੇਕਾਂਗੇ। ਉੱਤੇ ਘਿਓ ਲਾ ਦਿਆਂਗੇ।
ਦੂਸਰੀ ਸਾਈਡ ਵੀ ਲਾ ਲਾਂਗੇ। ਇਸ ਤਰ੍ਹਾਂ ਕਰਕੇ ਆਪਾਂ ਹੁਣ ਇਹਨੂੰ ਪਕਾ ਲਾਂਗੇ। ਹਾਂਜੀ, ਪਰੌਂਠੇ ਆਪਣੇ ਬਣ ਕੇ ਹੋ ਗਏ ਤਿਆਰ। ਹੁਣ ਗੈਸ ਆਫ ਕਰ ਦਿੰਦੇ ਹਾਂ, ਇਹਨਾਂ ਨੂੰ ਉਤਾਰ ਲੈਂਦੇ ਥੱਲੇ। ਤੇ ਹੁਣ ਹਾਂਜੀ, ਆਪਾਂ ਸਬਜ਼ੀ ਪਲੇਟ ਦੇ ਵਿੱਚ ਰੱਖ ਦਿੰਦੇ ਹਾਂ। ਬਹੁਤ ਹੀ ਟੇਸਟੀ ਤੇ ਬਹੁਤ ਵਧੀਆ ਬਣੀ ਹੈ, ਮੈਂ ਚੈੱਕ ਕਰ ਲਿਆ। ਬੇਸਣ ਵਾਲੇ ਪਿਆਜ਼ ਬਹੁਤ ਹੀ ਸਵਾਦ ਬਣੇ ਆ। ਆਹ ਆਪਣੇ ਲੱਛੇ ਪਰੌਂਠੇ ਆ। ਲੱਛੇ ਦੇਖੋ ਇਹਨਾਂ ਦੇ ਐਂ ਖੁੱਲੀ ਜਾਂਦੇ ਆ। ਇੱਧਰ ਜੀ ਆਪਾਂ ਬਣਾਵਾਂਗੇ ਕੱਚੀ ਲੱਸੀ। ਆਪਾਂ ਸ਼ਾਮ ਦੇ ਟਾਈਮ ਬਣਾਈ ਹੈ ਵੀਡੀਓ, ਤੇ ਸ਼ਾਮ ਨੂੰ ਆਪਣੇ ਕੱਚੀ ਲੱਸੀ ਜ਼ਰੂਰ ਪੀਣੀ ਚਾਹੀਦੀ ਹੈ। ਥੋੜ੍ਹਾ ਜਿਹਾ ਪਾਇਆ ਨਮਕ ਤੇ ਵਿੱਚ ਆਪਾਂ ਦੁੱਧ ਪਾ ਲਿਆ। ਦੁੱਧ ਗਰਮ ਕਰਕੇ ਠੰਡਾ ਕੀਤਾ ਹੋਇਆ। ਹੁਣ ਜੀ ਆਪਾਂ ਠੰਡਾ ਪਾਣੀ ਪਾ ਲਿਆ ਇਹਦੇ ਵਿੱਚ। ਤੇ ਜੀ ਆ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।